ਦੀ ਇੱਕ ਗੱਡੀ ਆ ਰਹੀ ਹੈ ਹਮਿਕਸਰ ਸਾਈਡ ਤੋਂ ਬਠਿੰਡਾ ਇੰਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਪਰਾਮਿਤ ਚੰਗਾ ਤੇ ਨਈਆ ਵਾਲਾ ਥਾਣੇ ਦੀ ਟੀਮ ਸਿਆਈਏ 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜਿੱਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਗ੍ਰਾਮਤ ਹੋਇਆ ਜੋ ਇੱਕ ਕਮਰਸ਼ੀਅਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀ ਕੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪਨ ਇਹਦੇ ਚੱਲਦੇ ਹੀ ਥਾਣਾ ਨਈਂਹਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ uh, 21 ਸਬਸੈਕਸ਼ਨ 3 ਐਨ ਡੀ ਪੀ ਐਸ ਐਕਟ ਦਰਜ ਕਰ ਦਿੱਤਾ ਗਿਆ ਤਾਂ ਇਹ ਜਿਹੜੀ ਰਿਕਵਰੀ ਸੀ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪਿਤਪਾਲ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ ਮੈਡਮ ਕਿੰਨੇ ਟਾਈਮ ਤੋਂ ਕਰ ਰਹੇ ਸੀ ਜੀ ਇਹ ਕੀਤਾ ਰੱਖਣ ਦਾ ਇਹਨਾਂ ਵਿੱਚ ਜਿਹੜਾ 메ਅਰ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰ ਰਜਿਸਟਰਡ ਹੈ ਜਿਹਦੇ ਵਿੱਚ 3 ਐਨਡੀ ਦੀ ਹੈ ਤੇ 2 ਆਈਪੀਸੀ ਦੀ ਹੈ ਤੇ ਕਾਫੀ ਇਨਸਾਨਾਂ ਤੋਂ ਇਸ ਮਤਲਬ ਤਸ਼ਕਰੀ ਦੇ ਵਿੱਚ ਸ਼ਾਮਿਲ ਰਿਮੈਂਬਰਿੰਗ ਬੰਬਾਇੰਗ ਇਹ ਕਾਰਾ ਇਹਨਾਂ ਦੀ ਖੁੱਤੀ ਜਿਵੇਂ ਕਿਸੇ ਹੋਰ ਇਹਦੇ ਵਿੱਚ ਜਿਹੜਾ ਦੂਜਾ ਕੋ ਅਕਿਊਜ਼ ਹੈ ਜਿਹੜਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਟੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰ ਰਚਨ ਦਾ ਵੈਸੇ ਬੇਸਿਕਲੀ ਕੋਟਪਾਰਾ ਦਾ ਹੈ ਪਰ ਇਸ ਟੇਨ ਪ੍ਰੈਸੈਂਟਲੀ ਹੀ ਰੈਜ਼ਾਈਡਿੰਗ ਐਟ ਹਾਜ਼ਿਰਤਨ ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਸਦੀਪੂ ਆ ਇਹ ਮੁਤਾਨੀਆ ਰੋਡ ਮੈਡਮ ਐ ਖੁਦ ਵੀ ਕਰਦੇ ਆ ਨਸ਼ਾ ਜੀ ਜਿਹੜਾ ਸੰਦੀਪ ਐ ਉਹ ਡਿਕਟਰ ਜੀ ਮਨਪ੍ਰੀਤ ਉਸ ਮਾਣਾ ਹੈ ਉਹਦੇ ਤੇ ਜੀ ਪੰਜ ਮੁਕਾਮ ਨੇ ਦੋ ਆਈਪੀਸੀ ਦੇ ਤੇ ਨੰਦੀ ਦੇ ਤੇ ਜਿਹੜਾ ਸੰਦੀਪ ਦੀਪੂ ਹੈ ਉਹਦੇ ਤੇ ਫਸਟ ਐਫਆਈਆ ਮੈਡਮ ਐ ਬੇਸਿਕ ਕੰਮ ਕੀ ਕਰਦੇ ਜਿਹੜਾ ਮਨਪ੍ਰੀਤ ਮਾਣਾ ਇਹ ਤਾਂ ਅਨਇੰਪਲੋਇਡ ਐ ਤੇ ਜਿਹੜਾ ਸੰਦੀਪ ਐ ਇੱਕ ਟੈਕਸੀ ਡਰਾਈਵਰ ਜੀ ਅਸੀਂ ਮਿਸਟਰ ਸਾਈਡ ਤੋਂ ਲੈ ਕੇ ਆ ਰਹੇ ਸੀ ਇਹਨਾਂ ਕਿਤੇ ਜਿਹੜੇ ਨੂੰ ਪਤਾ ਤਾਂ ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ ਬਾਕੀ ਉਹਨਾਂ ਦੇ ਰਿਮਾਈਂਡ ਡਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਕੋਈ ਗੱਲ ਨਹੀਂ ਤੇ ਕਾ ਮਾਡਮ ਮੰਡੀ ਤੋਂ ਵੀ ਅੱਜ ਜਾ ਕੇ ਆਏ ਹਾਂ ਜੀ ਦਾ ਇੱਕ ਪਿੰਡ ਦਾ ਕੇਸ ਹੋਇਆ ਜੀ ਦਾ ਬਲੋਰ ਤਲਾਪਾ ਫਿਰ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲਿਖ ਕੇ ਵੀ ਲਗਾ ਤਾਂ ਕੋਈ ਕੁਝ ਮਿਲਿਆ ਫਿਰ ਚੈੱਕ ਅੱਜ ਅਸੀ ਜੀ ਅਸਿਸਟ ਮਾਨਯੋਗ ਐਸਐਸਪੀ ਮੈਮ ਵੀ ਨਾਲ ਸੀਗੇ ਐਸਪੀ ਸਿਟੀ ਤੇ ਬਾਕੀ ਸਾਰੀ ਸਾਨੂੰ ਵੀ ਸੇਮ ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਮੈਂ ਦੱਸੂਗੀ ਦੱਸਣਾ ਚਾਹੂੰਗੀ ਕਿ ਜਦੋਂ ਤੋਂ ਇਹਨਾਂ ਨੇ ਲਿਖਿਆ ਉਸ ਤੋਂ ਪਹਿਲਾਂ ਵੀ ਸਾਡੇ ਰੂਟੀਨਸ ਉੱਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਚੱਲ ਰਹੇ ਸੀਗੇ ਬਟ ਆਫਟਰ ਥਿਸ ਇਨਸੀਡੈਂਟ ਅਸੀਂ ਹੋਰ ਇਨਟੈਂਸੀਫਾਈ ਕਰਤੀ ਉੱਤੇ ਸਰਚ ਤੇ ਇਸ ਇਨਸੀਡੈਂਟ ਤੋਂ ਬਾਅਦ 6 ਮੁਕਦਮੇ ਦਰਜ ਕੀਤੇ ਗਏ ਆ ਅੱਜ ਵੀ ਉੱਤੇ ਰਿਕਵਰੀ ਹੋਈ ਹੈ ਤੇ ਅਸੀਂ ਐਫ ਆਈ ਆਰ ਰੋਲਚ ਕਰ ਰਹੇ ਹਾਂਗੇ ਉਹ ਜੀ ਅਸੀਂ ਆਫਟਰ ਰਜਿਸਟਰਿੰਗ ਦਾ ਐਫ ਆਈ ਆਰ ਅਸੀਂ ਦੱਸਾਂਗੇ ਹਾਂਜੀ ਚਿੱਟਾ ਜੀ ਚਿੱਟਾ ਹਾਂਜੀ ਹਾਂਜੀ ਮੈਮ ਇਸ ਹਫਤੇ ਤੱਕ ਇਹਨਾਂ ਕੰਮ ਜਿਹੜੇ ਬਹੁਤ ਹੀ ਮਜ਼ਦੂਰ ਹੋ ਕੇ ਕਰਨਾ ਤੇ ਲਿਖਣਾ ਹੈ ਜੀ ਦੇਖੋ ਇਟ ਇਜ਼ ਮੈਨੀ ਕੈਸਾ ਤੇ ਉਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਬਟ ਉਥੇ ਕੋਈ ਇਹੀ ਹੈ ਕਿ ਉਥੇ ਤਿੰਨ ਜਰ ਜਿਹੜੇ ਹੁੰਦੇ ਆ ਨੋਨ ਪੈਡਲਰਸ ਉਹ ਉਹਨਾਂ ਨੂੰ ਉਹਨਾਂ ਦੇ ਐਫ ਆਈ ਆਰ ਵੀ ਬਹੁਤ ਹੈ ਔਰ ਜਿੱਦਾਂ ਹੀ ਉਹ ਬੇਲ ਤੇ ਆਂਦੇ ਆ ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ ਤੇ ਰਿਪੀਟ ਆਫੈਂਡਰਸ ਹੈ ਉਥੇ ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚਦੇ ਆ ਉਥੇ ਜਿਹੜੇ ਪੁਰਾਣੇ ਵੇਚਦੇ ਸੀ ਉਹੀ ਹੁਣ ਵੀ ਕੰਟੀਨਿਊ ਹੀ ਕਰ ਰਹੇ ਨੇ ਸਾਰਾ ਲੋਕਾਂ ਦੇ ਘਰ ਭਾਏ ਗਏ ਨੇ ਪਰ ਉੱਥੇ ਕਿਉਂ ਨਹੀਂ ਉਹਨਾਂ ਨੂੰ ਉਥੇ ਦੀ ਅਸੀਂ ਉਸੇ ਪ੍ਰੋਸੈਸ ਨੂੰ ਅੱਜ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਨੋਟਿਸ ਸਰਵ ਕਰਾਂਗੇ ਤੇ ਉਹ ਡੈ ਬਸ ਇਹ ਕਾਸਾ ਜਿੰਦ ਤੇ ਗਲਤੀ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਹੁੰਨ ਉਹਨਾਂ ਨਾਲ ਕੈਪੀਟਲ ਜੋੜਿਆ ਜਾਂਦਾ ਕਿ ਕਿਤੇ ਰਿਤਨ ਜੀ ਹੁੰਦੇ ਵੀ ਇਹ ਨਦੀ ਦੇ ਵਿਚ ਤੱਕ ਕਟਾ ਹੈ ਦੇਖੋ ਇਟ ਇਜ਼ ਅ ਜੁਆਇੰਟ ਐਫਰਟ ਹੁੰਦਾ ਸਿਵਲ ਦਾ ਤੇ ਪੁਲਿਸ ਦਾ ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਇਹਨਾਂ ਕਿਤਾਬਾਂ ਕਿਤਾਬ ਨਹੀਂ ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਯਾ ਰਜਿਸਟਰੀ ਨਹੀਂ ਹੈ ਇਹ ਗਲਤ ਕਬਜ਼ੇ ਉਹਨਾਂ ਦੇ ਟਾਈਪ ਦੇ ਬਟ ਪਚਾਰ ਇਹ ਜਮੀਨ ਉਹ ਨੱਟਾਂ ਵਿੱਚ ਜੀ ਕਿਤਾਬ ਤਾਂ ਦੇਖੋ ਇੱਕ ਉਹਨੂੰ ਜੋੜ ਦਿੱਤਾ ਜਾਂਦਾ ਨਾਲ ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰ ਵੈ ਐਨਡੀਪੀਅਰ ਵੀ ਐਫਆਈਆਰ ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀ ਹੈ ਜਿਹੜੀ ਇਹ ਡੇਟ ਬਰੋ ਕਿਤਾਬ ਪੜਿਆ ਵੱਡੇ ਪੱਤਰ ਜੀ ਐਨਾ ਕੁਝ ਰੁਕਣ ਦੇ ਬਾਵਜੂਦ ਵੀ ਕਿ ਮੈਂ ਆ ਰਿਹਾ ਜੀ ਇਹ ਕਿੱਥੋਂ ਲੈ ਕੇ ਆ ਰਹੇ ਹੋ ਜੀ ਪਿਛਲਾ ਲਿੰਕ ਉਹ ਵੀ ਜਾਤ ਨਹੀਂ ਚਾਲਸਹਾ ਪਿਛਲਾ ਵੀ ਹੈ ਜਦ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ਡ ਹੈ ਉਹਦੇ ਤੇ ਆਲਰੇਡੀ ਐਫ ਆਈ ਆਰ ਦੇ ਹੀ ਸੌਰੀ ਐਨ ਡੀ ਦੇ ਹੀ ਐਫ ਆਈ ਆਰਸ ਹੈ 21 ਸਦਰਪਟਿੰਡਾ 2017 ਤੋਂ ਮਤਲਬ ਹੀ ਹੈ ਪਿਛਲੇ 8 ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਇਸ ਕੰਮ ਦੇ ਵਿੱਚ ਰੁੱਝਿਆ ਹੋਇਆ ਮੈਡਮ ਜਿਵੇਂ ਇਸ ਤਰ੍ਹਾਂ ਹੀ ਦੱਸੇ ਪੰਜ ਪਰਚੇ ਪਹਿਲਾਂ ਹਨ इवन ਵਿਚ ਵੀ ਇਹਨਾਂ ਪਰਿਵਾਰ ਨਾਲ ਜੁੜੇ ਹੋਏ ਇਨਾਂ ਦੇ ਵਿੱਚ ਨਹੀਂ ਜੀ ਹਲੇ ਤੱਕ ਇਹੋ ਜਿਹਾ ਕੁਝ ਨਹੀਂ ਸੰਭਲਿਆ ਇਹ ਜਿਹੜਾ ਮਾਸਟਰ ਬ੍ਰੈਂਡ ਕੋਣ ਹੈ ਇਹ ਜਿਹੜਾ ਮੇਨ ਜੀ ਮਨਪ੍ਰੀਤ ਜੀ ਕੋਲੋਂ ਆਇਆ ਇਹ ਹੀ ਹੈ ਜੀ ਮੇਰੇ ਕੋਲ ਮੈਨੂੰ ਵਾਪਸ